ਸਾਡੀ ਕੌਮ ਦੀ ਇੱਕ ਬੜੀ ਵੱਡੀ ਤਰਾਸਦੀ, ਅਸੀਂ ਜਿਉਂਦੇ ਜੀ ਨਾ ਗੁਣ ਵਾਲਿਆਂ ਦੀ ਕਦਰ ਨਹੀਂ ਕਰਦੇ। ਸੱਚੀ ਗੱਲ ਹੈ, ਸਾਡੀ ਕੌਮ ਦੇ ਵੱਡੇ ਵੱਡੇ ਜਿਹੜੇ ਆਗੂ ਨੇ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕੌਮਾਂ ਦੇ ਆਗੂ ਅਖਵਾਉਂਦੇ ਨੇ ਨਾ, ਜਿਉਂਦੇ ਜੀ ਸੱਚੀ ਨਹੀਂ ਕਦਰ ਕਰਦੇ ਉਹਨਾਂ ਦੇ। ਭਾਈ ਨਿਰਮਲ ਸਿੰਘ ਜੀ ਖਾਲਸਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਦੇ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ। ਮੈਂ ਉਹਨਾਂ ਦੇ ਇੱਕ ਦਿਨ ਇੰਟਰਵਿਊ ਵੇਖਣ ਦਿਆ, ਜਿਹੜੀਆਂ ਉਹਨਾਂ ਨੇ ਭਾਵੁਕ ਕਰਨ ਵਾਲੀਆਂ ਗੱਲਾਂ ਕਹੀਆਂ ਨਾ, ਸੁਣ ਕੇ ਸੱਚੀ ਇਹਨਾਂ ਲੋਕਾਂ ਤੇ ਖਿਝ ਆਉਂਦੀ ਹੈ ਵੀ ਤੁਸੀਂ ਵੇਖੋ ਉਸ ਮਹਾਨ ਸ਼ਖਸੀਅਤ ਦਾ ਅੰਤਮ ਸੰਸਕਾਰ ਵੀ ਵੇਰਕਾ ਨਗਰ ਵਿਖੇ ਨਹੀਂ ਹੋਣ ਦਿੱਤਾ। ਅੰਤ ਨੂੰ ਇੱਕ ਉਹ ਜਗ੍ਹਾ ਉੱਤੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਵੀ ਜਿਹੜੀ ਜਗ੍ਹਾ ਉਹਨਾਂ ਦੇ ਯੋਗ ਵੀ ਨਹੀਂ ਸੀ। ਇਹ ਮੈਂ ਤਾਂ ਬੇਨਤੀ ਕਰਨ ਦਿਆਂ ਵੀ ਇੱਕ ਤੇ 31 ਰਾਗਾਂ ਦੇ ਉਹ ਧਾਰਨੀ ਸਨ। ਜਦੋਂ ਉਹਨਾਂ ਦੀ ਆਸਾ ਦੀ ਵਾਰ ਸੁਣੀ ਦੀ ਹੈ, ਰੂਹ ਖਿੜ ਜਾਂਦੀ। ਗੁਣ ਵਾਲਿਆਂ ਦੀ ਹਮੇਸ਼ਾ ਕਦਰ ਕਰਿਆ ਕਰੋ ਗੁਰਮੁਖੋ। ਬੜੇ ਸਾਡੀ ਕੌਮ ਦੇ ਵਿੱਚ ਅੱਜ ਵੀ ਰਾਗੀ ਸਿੰਘ ਨੇ, ਅੱਜ ਵੀ ਪ੍ਰਚਾਰਕ ਹਨ, ਜਿਨ੍ਹਾਂ ਨੂੰ ਉਹਨਾਂ ਦੀ ਕੀਤੀ ਹੋਈ ਮਿਹਨਤ ਦਾ ਮੁੱਲ ਨਹੀਂ ਮਿਲਦਾ। ਦੇਖੋ, ਪੈਸੇ ਤੋਂ ਬਿਨਾਂ ਤੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਬਣਦੀ ਹੋਈ ਭੇਟਾ ਨਹੀਂ ਮਿਲਦੀ ਪਈ ਸਹੀ ਢੰਗ ਨਾਲ ਉਹਨਾਂ ਨੂੰ। ਤਾਂ ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋਣ ਡਈ ਹੈ ਨਾ ਸੁਰੇਸ਼ ਸਿੰਘ ਦੀ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਬਹੁਤ ਲੋਕ ਉਹਦੇ ਪੱਖ ਵਿੱਚ ਵੀ ਹਨ ਤੇ ਬਹੁਤ ਲੋਕ ਉਹਦੇ ਪੱਖ ਤੋਂ ਬਿਨਾਂ ਵੀ ਹਨ ਜਿਹੜੇ ਕਿ ਉਹਦਾ ਮਜ਼ਾਕ ਉਡਾਉਂਦੇ ਪਏ। ਇੱਕ ਮੈਂ ਬੇਨਤੀ ਪਹਿਲੋਂ ਕਰੂੰਗਾ ਜ਼ਰੂਰ ਵੀ ਸਿੱਖੀ ਦੇ ਵਿੱਚ ਕੋਈ ਜਾਤੀ ਬੰਧਨ ਨਹੀਂ ਹੈ, ਸਿੱਖੀ ਦੇ ਵਿੱਚ ਸਾਰੇ ਹੀ ਆ ਸਕਦੇ। ਸੰਸਾਰ ਦਾ ਸਭ ਤੋਂ ਵਧੀਆ ਅਤੇ ਸਭ ਤੋਂ ਉੱਚਾ ਸੁੱਚਾ ਜਿਹੜਾ ਨਿਯਮਾਂ ਵਾਲਾ ਧਰਮ ਹੈ ਨਾ ਜੀ, ਉਹ ਸਿੱਖ ਧਰਮ ਹੈ। ਇਹਦੇ ਵਿੱਚ ਕੋਈ ਪਖੰਡ ਨਹੀਂ, ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ। ਅੱਜ ਬਹੁਤਾਂਤ ਕੁਝ ਜਿਹੜੇ ਸੋਸ਼ਲ ਮੀਡੀਆ ਉੱਪਰ ਚੈਨਲ ਹਨ, ਉਹਦੀਆਂ ਇੰਟਰਵਿਊ ਲੈ ਕੇ ਉਹਦੇ ਬਾਰੇ ਵਿੱਚ ਗੱਲ ਕਰਦੇ ਪਏ ਕਿ ਭਾਈ ਇਸ ਬੰਦੇ ਨੇ ਆਹ ਚੀਜ਼ ਗਾਈ ਵੀ ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਲੋਕਾਂ ਨੇ ਉਹਦੀ ਸਿਫਤ ਕੀਤੀ, ਉਹਦੀ ਸਲਾਹਨਾ ਕੀਤੀ। ਪਰ ਗੁਰਮੁਖ ਪਿਆਰਿਓ, ਸਾਡੀ ਕੌਮ ਦੇ ਵਿੱਚ ਤੇ ਬੜੇ ਮਹਾਨ ਮਹਾਨ ਨੇ ਗੁਣ ਵਾਲੇ, ਜਿਨ੍ਹਾਂ ਨੇ ਗੁਰਬਾਣੀ ਦੇ ਰਾਹੀਂ ਕੀਰਤਨ ਕੀਤਾ, ਜਿਹੜੇ ਹਮੇਸ਼ਾ ਹੀ ਗੁਰਬਾਣੀ ਦੀ ਗੱਲ ਕਰਦੇ ਨੇ, ਜਿਹੜੇ ਹਮੇਸ਼ਾ ਸਿੱਖ ਰਹਿਤ ਮਰਿਆਦਾ ਦੀ ਬੜੇ ਪ੍ਰਚਾਰਕ ਨੇ ਜੀ ਸਾਡੀ ਕੌਮ ਦੇ ਵਿੱਚ, ਜਿਹੜੇ ਹਮੇਸ਼ਾ ਹੀ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਨੇ। ਅਨੇਕਾਂ ਸਾਡੀ ਕੌਮ ਦੇ ਵਿੱਚ ਰਾਗੀ ਸਿੰਘ ਨੇ, ਅਨੇਕਾਂ ਸਾਡੀ ਕੌਮ ਦੇ ਵਿੱਚ ਗ੍ਰੰਥੀ ਸਿੰਘ ਨੇ, ਪਾਠੀ ਸਿੰਘਾਂ ਦਾ ਅੱਜ ਸਭ ਤੋਂ ਵਧੇਰੇ ਬੁਰਾ ਹਾਲ ਹੈ। ਵਿਚਾਰਿਆਂ ਨੂੰ 2 ਘੰਟੇ ਡਿਊਟੀ ਹੈ ਸੇਵਾ ਦੀ, ਗੁਰਬਾਣੀ ਪੜ੍ਹਦੇ ਨੇ, ਸਹੀ ਢੰਗ ਨਾਲ ਉਹਨਾਂ ਦੀ ਭੇਟਾ ਵੀ ਨਹੀਂ ਦਿੱਤੀ ਜਾਂਦੀ।
ਗੁਰਮੁਖੋ, ਇਹਨਾਂ ਦਾ ਵੱਧ ਤੋਂ ਵੱਧ ਮਾਣ ਸਨਮਾਨ ਕਰੋ। ਜਿੱਦਾਂ ਸੁਰੇਸ਼ ਸਿੰਘ ਦਾ ਮਾਣ ਸਨਮਾਨ ਕਰਦੇ ਪਏ ਹੋ ਨਾ ਸਾਰੇ ਜਾਣੇ ਕਿ ਭਾਈ ਉਹਨੇ ਬੜਾ ਚੰਗਾ ਕੀਤਾ, ਸਾਡੇ ਨਾਲੋਂ ਜ਼ਿਆਦਾ ਚੰਗਾ ਹੈ, ਸਾਡੇ ਨਾਲੋਂ ਜ਼ਿਆਦਾ ਵਧੀਆ ਵਾ। ਜਿਹੜੇ 20-20 25-25 ਸਾਲਾਂ ਤੋਂ ਇਸ ਲਾਈਨ ਦੇ ਵਿੱਚ ਆਏ ਨੇ ਨਾ, ਵਿਚਾਰੇ ਕਈ ਮੋਟਰਸਾਈਕਲ ਨਹੀਂ ਖਰੀਦ ਸਕੇ ਆਪਣਾ ਅਜੇ ਤੱਕ। ਇਹਨਾਂ ਦੀ ਕਦਰ ਕਦੋਂ ਕਰੋਗੇ? ਸੁਰੇਸ਼ ਸਿੰਘ ਦੀ ਇੱਕ ਉਹ ਪੰਕਤੀ ਸੁਣ ਕੇ, ਇੱਕ ਗੱਲ ਸੁਣ ਕੇ ਤੁਸੀਂ ਸਾਰੇ ਪ੍ਰਭਾਵਿਤ ਹੋਏ ਪਏ ਹੋ। ਵਿਊ ਲੈਣ ਦੀ ਖਾਤਰ YouTube ਦੇ ਕਈ ਚੈਨਲ ਹਨ, ਕਈ Facebook ਦੇ ਪੇਜ ਹਨ ਜਿਹੜੀ ਉਹਦੀ ਇੰਟਰਵਿਊ ਲੈਂਦੇ ਪਏ ਹਨ। ਸਿਰਫ ਵਿਊ ਦਾ ਚੱਕਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰਦਾ ਵੀ ਇਹ ਲੋਕ ਜਿਹੜੇ ਨੇ ਵਿਊ ਦੇ ਚੱਕਰ ਵਿੱਚ ਆ। ਇੱਕ ਮੁੰਡਾ ਕੱਲ ਕਹਿਣ ਦਿਆ ਸੀਗਾ, ਪਹਿਲਾਂ ਤਿੰਨ ਚਾਰ ਉਹਨੇ ਅੰਗਰੇਜ਼ਾਂ ਦੀਆਂ ਫੋਟੋਆਂ ਲਾਈਆਂ, ਗੋਰਿਆਂ ਦੀਆਂ, ਫਿਰ ਉਸ ਤੋਂ ਬਾਅਦ ਇਹਦੀ ਸੁਰੇਸ਼ ਸਿੰਘ ਦੀ ਫੋਟੋ ਲਾਈ। ਕਹਿਣ ਲੱਗੇ ਵੀ ਜਦੋਂ ਇਹ ਸਿੱਖ ਬਣਦੇ ਨੇ ਗੋਰੇ, ਉਦੋਂ ਬੜੇ ਖੁਸ਼ ਹੁੰਨੇ ਆ, ਤੇ ਜਦੋਂ ਸੁਰੇਸ਼ ਸਿੰਘ ਦੀ ਵਾਰੀ ਆਉਂਦੀ ਹੈ ਉਦੋਂ ਮਜ਼ਾਕ ਕੀਤਾ ਜਾਂਦਾ। ਵੀਰ ਮੇਰਿਆ, ਤੇਰੇ ਤਾਂ ਇਸੇ ਚੈਨਲ ਉੱਤੇ ਤੂੰ ਉਹ ਲੋਕ ਵੀ ਲਿਆ ਕੇ ਬਿਠਾ ਦਿੱਤੇ ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਹੀ ਪੰਜਾਬ ਦੀ ਧਰਤੀ ਤੇ ਮੇਲਾ ਵੀ ਸੀ ਤੇ ਕੁਝ ਦਿਨ ਪਹਿਲਾਂ ਪੰਜਾਬ ਦੀ ਧਰਤੀ ਤੇ ਉਹਨਾਂ ਦਾ ਵਿਰੋਧ ਵੀ ਕੀਤਾ। ਬੇਸ਼ਰਮੀ ਦੀ ਹੱਦ ਹੈ ਤੇਰੇ ਵਾਲੀ। ਇੱਕ ਪੱਖ ਰੱਖੀਦਾ ਵਾ ਜ਼ਮੀਰ ਨੂੰ ਜਗਾ ਕੇ, ਇਹ ਨੀ ਵੀ ਜਿੱਧਰੋਂ ਚਾਰ ਵਿਊ ਮਿਲੇ ਆਪਣੇ ਕੈਮਰੇ ਨੂੰ ਚੱਕਿਆ ਤੇ ਆਪਣੇ ਮਾਈਕ ਨੂੰ ਚੱਕਿਆ ਤੇ ਉਹਦੇ ਕੋਲੇ ਜਾ ਕੇ ਬਹਿ ਗਏ। ਏਦਾਂ ਨਹੀਂ ਕਰੀਦਾ ਹੁੰਦਾ। ਜ਼ਮੀਰ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਉਹਨੂੰ ਜਗਾ ਕੇ ਰੱਖੀਦਾ ਹੁੰਦਾ ਵਾ ਵੀਰ ਮੇਰਿਆ। ਇੱਧਰ ਆ, ਤੈਨੂੰ ਕਿੰਨੇ ਮੈਂ ਰਾਗੀ ਸਿੰਘ ਗੁਣ ਵਾਲੇ ਜਿਹੜੇ ਨੇ ਉਹ ਵਿਖਾਵਾਂ, ਕਿੰਨੇ ਸਾਡੀ ਕੌਮ ਦੇ, ਸਿੱਖ ਕੌਮ ਦੇ ਪ੍ਰਚਾਰਕ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਫੋਲੋ ਕਰਦੇ ਨੇ, ਕਿੰਨਿਆਂ ਕੁ ਦੀ ਜਾ ਜਾ ਕੇ ਤੂੰ ਇੰਟਰਵਿਊ ਲਈ ਹੈ, ਕਿੰਨਿਆਂ ਕੁ ਦੀਆਂ ਜਾ ਜਾ ਕੇ ਤੂੰ ਲਾਈਵ ਵੀਡੀਓ ਕੀਤੀਆਂ ਨੇ? ਨਹੀਂ ਕਰੇਗਾ, ਕਿਉਂਕਿ ਤੈਨੂੰ ਪਤਾ ਉਹ ਫੇਮਸ ਨਹੀਂ ਗੇ, ਉਹਨਾਂ ਦਾ ਨਾਮ ਨਹੀਂ ਹੈ। ਜਿਹੜਾ ਫੇਮਸ ਹੋਇਆ ਚੰਦ ਵਿਊ ਦੀ ਖਾਤਰ ਤੂੰ ਉਹਨਾਂ ਦੇ ਪਿੱਛੇ ਪਿੱਛੇ ਗੇੜੇ ਕੱਢਣ ਨੂੰ ਤੁਰਿਆ ਫਿਰਦਾ। ਸਿੱਖੀ ਦੇ ਵਿੱਚ ਇੱਕ ਗੱਲ ਮੈਂ ਹਮੇਸ਼ਾ ਕਹਿਣੀ ਚਾਹਾਂਗਾ, ਧਰਮ ਦੇ ਆਧਾਰ ਤੇ, ਰੰਗ ਦੇ ਆਧਾਰ ਤੇ, ਨਸਲ ਦੇ ਆਧਾਰ ਤੇ ਕਦੇ ਵੀ ਕਿਸੇ ਦਾ ਸਤਿਕਾਰ ਜਾਂ ਕਿਸੇ ਦਾ ਅਪਮਾਨ ਨਹੀਂ ਕੀਤਾ ਜਾਂਦਾ। ਜਿਹੜਾ ਖਾਲਸਾ ਹੈ ਉਹ ਕੇਵਲ ਅਕਾਲ ਪੁਰਖ ਦਾ ਹੈ, ਅਕਾਲ ਪੁਰਖ ਦੀ ਸੱਚੀ ਫੌਜ ਹੈ। ਤੇ ਜਿਹੜਾ ਸੱਚਾ ਖਾਲਸਾ ਹੋਵੇਗਾ ਉਹ ਕਦੇ ਵੀ ਰੰਗ ਰੂਪ ਦੇ ਉੱਪਰ ਕੋਈ ਟਿੱਪਣੀ ਨਹੀਂ ਕਰੇਗਾ, ਬੋਲੀ ਤੇ ਕਦੇ ਟਿੱਪਣੀ ਨਹੀਂ ਕਰੇਗਾ। ਪਰ ਤੇਰੇ ਵਰਗੇ ਬੰਦੇ ਚੰਦ ਟੁਕੜਾਂ ਦੀ ਖਾਤਰ ਕਹਿ ਲਵੋ, ਚੰਦ ਵਿਊਜ਼ ਦੀ ਖਾਤਰ ਕਹਿ ਲਵੋ, ਉਸ ਬੰਦੇ ਦੀ ਸਪੋਰਟ ਕਰਦੇ ਨੇ ਜਿਹਨੂੰ ਪੰਜਾਬੀ ਵੀ ਚੱਜ ਨਾਲ ਬੋਲਣੀ ਨਹੀਂ ਆਉਂਦੀ। ਇੱਥੇ ਬਹੁਤਿਆਂ ਦੇ ਕਮੈਂਟ ਇਹ ਹੁੰਦੇ ਆ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਪਟਨਾ ਸਾਹਿਬ ਬਿਹਾਰ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ, ਬਿਲਕੁਲ ਹੋਇਆ, ਪਰ ਮਾਤਾ ਪਿਤਾ ਕਿੱਥੋਂ ਦੇ ਸਨ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਕਿੱਥੋਂ ਦੇ ਸਨ? ਪਿਛੋਕੜ ਤੇ ਵੇਖੋ ਉਹਨਾਂ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਛੋਕੜ ਕਿੱਥੋਂ ਹੈ ਜੀ, ਪਤਾ ਵਾ? ਜਿਹੜੇ ਇਹ ਗੱਲ ਕਹਿੰਦੇ ਵੀ ਪਟਨਾ ਸਾਹਿਬ ਦੀ ਧਰਤੀ ਤੇ ਜਨਮ ਹੋਇਆ ਵਾ, ਅੰਮ੍ਰਿਤਸਰ ਦਾ ਪਿਛੋਕੜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਦਾਦਾ ਜੀ ਕਿੱਥੇ ਰਹਿੰਦੇ ਸਨ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਜੀ ਕਿੱਥੇ ਰਹਿੰਦੇ ਸਨ? ਕਮੈਂਟ ਕਰਨ ਵਾਲਿਆ ਦੱਸ। ਦਾਦਾ ਜੀ ਤੇ ਰਹਿੰਦੇ ਸਨ ਅੰਮ੍ਰਿਤਸਰ ਸ਼ਹਿਰ ਵਿਖੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਬਣਾਇਆ। ਪੂਰਾ ਪਿਛੋਕੜ ਕਿੱਥੋਂ ਦਾ? ਪੜਦਾਦਾ ਜੀ ਕੌਣ ਸਨ? ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਕਿੱਥੋਂ ਦੇ ਸਨ ਜੀ? ਪੰਜਾਬ ਦੇ। ਜਿੰਦਾ ਦਾਦਾ ਔਰ ਪੜਦਾਦਾ ਪੰਜਾਬ ਦਾ ਹੋਵੇ, ਪਿਤਾ ਦਾ ਜਨਮ ਪੰਜਾਬ ਦੀ ਧਰਤੀ ਤੇ ਹੋ ਗਿਆ ਹੋਵੇ, ਤੇ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਉਹ ਬਿਹਾਰ ਦੇ ਰਹਿਣ ਵਾਲੇ ਨੇ? ਤਿੰਨ ਪੀੜ੍ਹੀਆਂ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦੀਆਂ ਪੰਜਾਬ ਦੀਆਂ ਨੇ, ਪੜਦਾਦਾ, ਦਾਦਾ ਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ। ਤੇ ਸਾਹਿਬ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਦਾ ਜਨਮ ਜਿਹੜਾ ਪਟਨਾ ਸਾਹਿਬ ਬਿਹਾਰ ਦੀ ਧਰਤੀ ਦਾ। ਨਫ਼ਰਤ ਨਹੀਂ ਹੈ ਕਿਸੇ ਨੂੰ, ਆਪਣੇ ਅਤੀਤ ਨਾਲੋਂ ਨਾ ਟੁੱਟੋ, ਆਪਣੇ ਸਿਧਾਂਤ ਨਾਲੋਂ ਨਾ ਟੁੱਟੋ, ਆਪਣੇ ਇਤਿਹਾਸ ਨਾਲੋਂ ਨਾ ਭੁੱਲੋ। ਜਿਹੜੇ ਕਹਿੰਦੇ ਨਾ ਮਹਾਰਾਜ ਬਿਹਾਰ ਦੇ ਨੇ, ਇਹ ਤਿੰਨ ਪੀੜ੍ਹੀਆਂ ਦਾ ਪਿਛੋਕੜ ਪੜ੍ਹਿਓ ਕਿੱਥੋਂ ਦੇ ਨੇ, ਫਿਰ ਤੁਸੀਂ ਦੱਸਿਓ ਵੀ ਬਿਹਾਰ ਦੇ ਨੇ ਕਿ ਪੰਜਾਬ ਦੇ। ਦਿੱਤਾ ਗੁਰੂ ਦਾ ਖਾਈਦਾ ਵਾ, ਸੱਚ ਵੀ ਇਸੇ ਜ਼ੁਬਾਨ ਤੋਂ ਬੋਲਣਾ ਸਾਡਾ ਫਰਜ਼ ਬਣਦਾ। ਆਪਾਂ ਕੋਈ ਉਹ ਨਹੀਂ ਵੀ ਚੰਦ ਵਿਊਜ਼ ਦੀ ਖਾਤਰ ਕਦੀ ਜਾ ਕੇ ਉਹ ਜਿਹੜੇ ਲੋਕਾਂ ਦਾ ਵਿਰੋਧ ਲੋਕਾਂ ਵੱਲੋਂ ਕੀਤਾ ਜਾਂਦਾ ਸੀ ਵੀ ਇਹ ਪੰਜਾਬ ਦੇ ਕਲਚਰ ਦੇ ਵਿੱਚ ਇਹ ਲੋਕ ਹੈ ਹੀ ਨਹੀਂ ਸਨ, ਜਿਨ੍ਹਾਂ ਦਾ ਮੇਲਾ ਅੰਮ੍ਰਿਤਸਰ ਦੀ ਧਰਤੀ ਤੇ ਕਰਵਾਉਣ ਲੱਗੇ ਸਨ ਤੇ ਬੜਾ ਵਿਰੋਧ ਕੀਤਾ ਗਿਆ ਤੇ ਜਿੱਤ ਹੋਈ ਨਿਹੰਗ ਸਿੰਘ ਜਥੇਬੰਦੀਆਂ ਦੀ। ਮੁਬਾਰਕ ਹੈ ਭਾਈ ਤੁਹਾਨੂੰ ਕਿ ਤੁਸੀਂ ਸੱਚ ਦੇ ਰਾਹ ਉੱਤੇ ਚੱਲੇ ਹੋ ਤੇ ਪ੍ਰਮਾਤਮਾ ਨੇ ਤੁਹਾਡਾ ਸਾਥ ਦਿੱਤਾ ਤੇ ਤੁਹਾਡੀ ਜਿੱਤ ਹੋਈ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਪਰ ਆ ਜਿਹੜੇ ਉਹਨਾਂ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਨੇ, ਕਦੇ ਸਿਧਾਂਤ ਨੂੰ ਪੇਸ਼ ਕਰੋਗੇ ਤੁਸੀਂ? ਸਿਧਾਂਤ ਨੂੰ ਪੇਸ਼ ਕਰੋਗੇ? ਮੈਨੂੰ ਹੁਣ ਉਹਦਾ ਵੀਰ ਦਾ ਨਾਮ ਵਿਸਰ ਗਿਆ ਵਾ ਜਿਹੜੇ ਦਮਦਮਾ ਸਾਹਿਬ ਦੀ ਧਰਤੀ ਤੇ ਕੀਰਤਨ ਕਰਦੇ ਨੇ, ਸ਼ਾਇਦ ਬਿੰਦਰ ਸਿੰਘ ਕਰਕੇ ਉਸ ਵੀਰ ਦਾ ਨਾਮ ਹੈ। ਤੰਤੀ ਸਾਜ਼ਾਂ ਨਾਲ ਉਹ ਸਾਡਾ ਵੀਰ ਕੀਰਤਨ ਕਰਦਾ, ਸਵਾਗਤ ਹੈ ਉਹਦਾ, ਮਹਾਰਾਜ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਕੀਰਤਨ ਕਰਨ ਵਾਲੇ ਜਿਹੜੇ ਹਨ ਇਦਾਂ ਕਰਦੇ ਨੇ, ਤੰਤੀ ਸਾਜ਼ਾਂ ਨਾਲ ਉਹ ਕੀਰਤਨ ਕਰਦਾ ਵਾ।
ਸ਼ਾਇਦ ਬਿੰਦਰ ਸਿੰਘ ਕਰਕੇ ਨਾਮ ਹੈ ਉਸ ਵੀਰ ਦਾ, ਤੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਉਹ ਕੀਰਤਨ ਕਰਦਾ ਆ। ਤੇ ਬੜੀ ਖੁਸ਼ੀ ਹੁੰਦੀ ਜਦੋਂ ਇਦਾਂ ਦੇ ਵੀਰ ਕੀਰਤਨ ਕਰਦੇ ਨੇ। ਇਹ ਨਹੀਂ ਹੈ ਵੀ ਤੁਸੀਂ ਗੁਣ ਵਾਲਿਆਂ ਨੂੰ ਵਿਸਾਰ ਦਵੋ ਤੇ ਜਿਨ੍ਹਾਂ ਦੇ ਪੱਲੇ ਅਜੇ ਗੁਣ ਘੱਟ ਆ ਉਹਨਾਂ ਨੂੰ ਅੱਗੇ ਲੈ ਕੇ। ਵੇਖੋ, ਸੁਰੇਸ਼ ਸਿੰਘ ਦੀ ਸਾਰਿਆਂ ਨੇ ਇੰਟਰਵਿਊ ਲਈ, ਉਸ ਬਿੰਦਰ ਸਿੰਘ ਵੀਰ ਦੀ ਇੰਟਰਵਿਊ ਬਹੁਤ ਘੱਟ ਚੈਨਲਾਂ ਨੇ ਲਈ। ਇੱਥੇ ਤਰਾਜੂ ਵਿੱਚ ਤੋਲੀਏ ਨਾ, ਮੈਂ ਬੇਨਤੀ ਕੀਤੀ ਸੀ ਨਾ ਪਹਿਲਾਂ ਵੀ ਗੁਣ ਵਾਲਿਆਂ ਦੀ ਕਦਰ ਜਿਹੜੀ ਘੱਟ ਆ। ਸੁਰੇਸ਼ ਸਿੰਘ ਦੀ ਇੰਟਰਵਿਊ ਲੈਣ ਦੀ ਵਜ੍ਹਾ ਵੀ ਤਾਂ ਇਹੋ ਹੀ ਹੈ ਨਾ ਵੀ ਲੋਕਾਂ ਦੇ ਵਿੱਚ ਉਹ ਫੇਮਸ ਜ਼ਿਆਦਾ ਹੋ ਗਿਆ। ਬੇਸ਼ੱਕ ਆਪਣੇ ਵੱਲੋਂ ਉਹਨੇ ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਗੁਰੂ ਸਾਹਿਬਾਨਾਂ ਦੇ ਪ੍ਰਤੀ ਇਹ ਗੱਲ ਕਹੀ ਵੀ ਗੁਰੂ ਵਾਲਾ ਬਣੀਏ ਵੀਰ ਜੀ, ਪਰ ਇਹਨਾਂ ਚੈਨਲਾਂ ਵਾਲਿਆਂ ਨੇ ਵੀ ਉਹਦੇ ਕੋਲੇ ਜਾ ਕੇ ਕੈਮਰਾ ਤੇ ਮਾਈਕ ਫਿੱਟ ਕੀਤਾ ਵੀ ਜਿਹਦੇ ਸਿਰ ਤੋਂ ਵਿਊਜ਼ ਆਉਣੇ ਨੇ ਕੁਝ। ਤੇ ਉਸ ਵੀਰ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਜਿਹੜਾ ਵੀਰ ਕੀਰਤਨ ਕਰਦਾ ਵਾ ਤੰਤੀ ਸਾਜ਼ਾਂ ਦੇ ਨਾਲ, ਉਹ ਵੀ ਪ੍ਰਵਾਸੀ ਹੈ, ਪਰ ਕਹਿਣ ਲੱਗਿਆ ਵੀ ਬੜਾ ਚੰਗਾ ਲੱਗਦਾ ਵਾ ਕੀਰਤਨ ਕਰਕੇ। ਸਵਾਗਤ ਹੈ ਉਸ ਵੀਰ ਦਾ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਕੀਰਤਨ ਕਰਦਾ ਵਾ। ਤੇ ਉਹਦੇ ਇੰਟਰਵਿਊ ਲੈਣ ਵਾਸਤੇ ਸਿਰਫ ਇੱਕ ਜਾਂ ਦੋ ਕੁ ਚੈਨਲਾਂ ਨੇ ਲਈ ਹੈ, ਬਹੁਤਿਆਂ ਨੇ ਨਹੀਂ ਲਈ ਇੰਟਰਵਿਊ ਉਹਦੀ। ਤੇ ਸੁਰੇਸ਼ ਸਿੰਘ ਦੀ ਵੀਡੀਓ ਹਰੇਕ ਫੇਸਬੁੱਕ ਚੈਨਲ ਤੇ ਵੇ, ਹਰੇਕ YouTube channel ਉੱਤੇ ਤਕਰੀਬਨ ਕੋਈ ਨਾ ਕੋਈ ਸ਼ਾਰਟ, ਕੋਈ ਨਾ ਕੋਈ ਵੀਡੀਓ ਮਿਲਦੀ ਰਹਿੰਦੀ। ਕਦਰ ਕਰੋ ਆਪਣੇ ਗੁਣ ਵਾਲੇ ਬੰਦਿਆਂ ਦੀ, ਜਿਹੜੇ ਸਿੱਖੀ ਦੀ ਗੱਲ ਕਰਦੇ ਨੇ, ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਨੇ, ਸਿੱਖ ਧਰਮ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਨੇ, ਸਿੱਖ ਧਰਮ ਦੇ ਸੱਚੇ ਪੈਰੋਕਾਰ, ਸੱਚੇ ਸਿਪਾਹੀ ਬਣ ਕੇ ਚੱਲਣ ਦੀ ਗੱਲ ਕਰਦੇ ਨੇ। ਸੁਰੇਸ਼ ਸਿੰਘ ਦੇ ਵਿਰੋਧੀ ਨੇ, ਉਹਦਾ ਮਜ਼ਾਕ ਨਾ ਉਡਾਓ, ਉਹਨੂੰ ਵਿਊ ਦੀ ਖਾਤਰ ਨਾ ਵਰਤੋ, ਵਿਊ ਦੀ ਖਾਤਰ ਨਾ ਵਰਤੋ। ਇਦਾਂ ਨਾ ਕਰਿਆ ਕਰੋ ਵੀ ਵਿਊ ਜਿਹਦੇ ਵੱਲੋਂ ਮਿਲਣੇ ਸ਼ੁਰੂ ਹੋ ਗਏ ਉਹਨੂੰ ਆਪਣੇ ਨਿੱਜ ਵਾਸਤੇ, ਆਪਣੇ ਹਿੱਤ ਵਾਸਤੇ ਵਰਤਣਾ ਸ਼ੁਰੂ ਕਰ ਲਿਆ। ਇਹ ਸਭ ਤੋਂ ਖਤਰਨਾਕ ਗੱਲ ਹੈ, ਮਾੜੀ ਗੱਲ ਹੈ ਉਹਨਾਂ ਲੋਕਾਂ ਵਾਸਤੇ ਵੀ ਇੱਕ ਉਹਨੂੰ ਮਜ਼ਾਕ ਦਾ ਪਾਤਰ ਬਣਾਉਣੇ ਪਏ ਹੋ ਤੇ ਦੂਜਾ ਆਪਣੀਆਂ ਦਲੀਲਾਂ ਦਿੰਦਾ ਪਿਆ ਵੀ ਗੋਰਿਆਂ ਦੀਆਂ ਫੋਟੋਆਂ ਅੱਗੇ ਰੱਖ ਕੇ। ਮੈਂ ਚਾਹੁੰਦਾ ਵਾਂ ਵੀ ਉਸ ਵੀਰ ਨੂੰ ਵੀ ਲੈ ਕੇ ਆ ਤੂੰ ਆਪਣਾ ਕੈਮਰਾ, ਲੈ ਕੇ ਆ ਤੂੰ ਆਪਣਾ ਮਾਈਕ ਉਹਨਾਂ ਲੋਕਾਂ ਦੇ ਕੋਲੇ ਜਿਹੜੇ ਸਿੱਖੀ ਸਿਧਾਂਤਾਂ ਦੀ ਪਾਲਣਾ ਕਰਦੇ ਨੇ, ਸਿੱਖ ਸਿਧਾਂਤਾਂ ਦੇ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ। ਅਨੇਕਾਂ ਸਾਡੇ ਵੀਰ ਭੈਣ ਭਰਾ ਗੁਰੂ ਦੇ ਦੱਸੇ ਹੋਏ ਸਿਧਾਂਤ ਮੁਤਾਬਕ ਪਾਵਨ ਬਾਣੀ ਦਾ ਕੀਰਤਨ ਕਰਦੇ ਨੇ। ਗੁਣ ਬੜਾ ਵਾ ਉਹਨਾਂ ਦੇ ਵਿੱਚ, ਪਰ ਫੇਮਸ ਨਹੀਂ ਹਨ, ਮਸ਼ਹੂਰ ਨਹੀਂ ਹੋਏ, ਉਹਨਾਂ ਦੀ ਕਦਰ ਨਹੀਂ ਪੈਂਦੀ। ਸੋ ਸੰਗਤ ਜੀਓ, ਆਪ ਜੀ ਨੂੰ ਬੇਨਤੀ ਆ, ਵੀ ਕਿਰਪਾ ਕਰਿਆ ਕਰੋ ਇਦਾਂ ਦੇ ਲੋਕਾਂ ਉੱਤੇ ਵੀ ਜਿਹੜੇ 20-20 ਸਾਲਾਂ ਤੋਂ, 15-15 ਸਾਲਾਂ ਤੋਂ ਪਿਛਲੇ ਤੋਂ ਗੁਰੂ ਘਰਾਂ ਵਿਖੇ ਸੇਵਾ ਨਿਭਾਉਂਦੇ ਪਏ ਨੇ, ਗੁਣ ਵਾਲੇ ਹਨ, ਗੁਰਬਾਣੀ ਪੜ੍ਹਨ ਵਾਲੇ ਹਨ, ਕੀਰਤਨ ਦੀ ਸੇਵਾ ਕਰਨ ਵਾਲੇ ਹਨ, ਹਮੇਸ਼ਾ ਸਤਿਗੁਰੂ ਪਾਤਸ਼ਾਹ ਜੀ ਦੇ ਦਰ ਦੇ ਸੇਵਕ ਬਣ ਕੇ ਰਹਿਣ ਵਾਲੇ ਹਨ, ਉਹਨਾਂ ਦੀ ਕਦਰ ਕਰਿਆ ਕਰੋ। ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ 52 ਕਵੀਆਂ ਦੀ ਬੜੀ ਕਦਰ ਕਰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੇ ਢਾਡੀ ਨੱਥਾ ਔਰ ਅਬਦੁੱਲਾ ਵੀਰ ਰਸ ਦੀਆਂ ਵਾਰਾਂ ਗਾਉਂਦੇ ਸਨ। ਸਤਿਗੁਰੂ ਪਾਤਸ਼ਾਹ ਉਹਨਾਂ ਦੀ ਬੜੀ ਕਦਰ ਕਰਦੇ ਸਨ। ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ, ਇੱਕ ਮੂੰਹ ਚੋਂ ਬਚਨ ਮਾੜਾ ਬੋਲਿਆ ਤੇ ਸੰਗਤ ਨੇ ਵਿਸਾਰਨਾ ਆਰੰਭ ਕਰ ਦਿੱਤਾ ਸੀ। ਜਾ ਕੇ ਫਿਰ ਜਦੋਂ ਭੁੱਲ ਬਖਸ਼ਾਈ ਨਾ ਗੁਰੂ ਮਹਾਰਾਜ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਕੋਲੇ, ਤੇ ਸੰਗਤ ਨੇ ਫਿਰ ਹੱਥਾਂ ਤੇ ਚੱਕ ਲਿਆ ਸੀ। ਬਾਬਾ ਮਰਦਾਨਾ ਜੀ, ਜਿਨ੍ਹਾਂ ਨੇ ਸਾਰੀ ਉਮਰ ਕੀਰਤਨ ਦੀ ਸੇਵਾ ਕੀਤੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ, ਤੇ ਬਾਬਾ ਮਰਦਾਨਾ ਜੀ ਨੇ ਕਹਿਣਾ, ਮਹਾਰਾਜ ਵੀ ਬੜੇ ਵੱਡੇ ਭਾਗ ਆ ਮੇਰੇ, ਚੰਗੀ ਕਿਸਮਤ ਆ ਮਹਾਰਾਜ, ਮੈਂ ਤੁਹਾਡੇ ਨਾਲ ਨਾਲ ਤੁਰਿਆ ਫਿਰਦਾ ਵਾਂ, ਨਹੀਂ ਤੇ ਮੈਨੂੰ ਤੇ ਵਿਸਾਰ ਦਿੱਤਾ ਸੀ, ਸਾਡੇ ਤੇ ਵੱਡਿਆਂ ਨੂੰ ਵਿਸਾਰ ਦਿੱਤਾ ਸੀ। ਤੇ ਗੁਰੂ ਸਾਹਿਬਾਨਾਂ ਨੇ ਵੀ ਉਹਨਾਂ ਲੋਕਾਂ ਦੀ ਅੱਤ ਤੋਂ ਜ਼ਿਆਦਾ ਕਦਰ ਪਾਈ ਵੀ ਜਿਹੜੇ ਗੁਣਵਾਨ ਸਨ। ਪਰ ਅੱਜ ਸਾਡੀ ਕੌਮ ਦੀ ਤਰਾਸਦੀ ਹੈ ਭਾਈ, ਗੁਣੀ ਬੰਦਿਆਂ ਨੂੰ ਅੱਜ ਅਸੀਂ ਪਛਾੜਨਾ ਸ਼ੁਰੂ ਕਰ ਦਿੱਤਾ। ਵਿਊ ਜਿਨ੍ਹਾਂ ਦੇ ਸਿਰ ਤੋਂ ਆਉਂਦੇ ਨੇ ਉਹਨਾਂ ਨੂੰ ਕੈਮਰਿਆਂ ਦੇ ਮੂਹਰੇ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ। ਸਭ ਤੋਂ ਵੱਡਾ ਸਾਡੇ, ਮੈਂ ਬੇਨਤੀ ਕਰੂੰਗਾ ਵੀ ਸਿੱਖ ਕੌਮ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ, ਬੜੇ ਹੀ ਸਤਿਕਾਰਯੋਗ, ਬੜਾ ਹੀ ਉਹਨਾਂ ਦਾ ਅਦਬ ਸੀ ਕੌਮ ਦੇ ਵਿੱਚ, ਭਾਈ ਨਿਰਮਲ ਸਿੰਘ ਹੋਣਾ ਦੇ ਨਾਲ ਜੋ ਘਟਨਾ ਵਾਪਰੀ ਅਤਿ ਨਿੰਦਣਯੋਗ ਹੈ। ਅੱਜ ਮੈਂ ਉਹਨਾਂ ਦੇ ਤਾਂ ਗੱਲ ਕੀਤੀ ਆ ਵੀ ਮੇਰੇ ਮਨ ਨੂੰ ਖਿਆਲ ਆਇਆ ਵੀ ਹੀਰਾ ਬੰਦਾ ਜਿਹੜਾ ਸੀ ਨਾ, ਉਹਦੀ ਕਦਰ ਨਹੀਂ ਕੀਤੀ। ਸੁਰੇਸ਼ ਸਿੰਘ ਦਾ ਮੈਂ ਫਿਰ ਬੇਨਤੀ ਕਰਾਂ ਵੀ ਸਵਾਗਤ ਆ, ਪਰ ਗੁਣੀ ਬੰਦਿਆਂ ਦੀ ਕਦਰ ਕਰਿਆ ਕਰੋ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੀਆਂ ਬਰਸੀਆਂ ਮਨਾ ਮਨਾ ਕੇ ਉਹਨਾਂ ਨੂੰ ਯਾਦ ਕਰਨ ਦਾ ਕੀ ਫਾਇਦਾ ਆ, ਜੇ ਜਿਉਂਦੇ ਜੀ ਉਹਨਾਂ ਦਾ ਸਤਿਕਾਰ ਨਾ ਕੀਤਾ, ਜੇ ਜਿਉਂਦੇ ਜੀ ਉਹਨਾਂ ਨੂੰ ਗਰੀਬੀ ਦੇ ਵਿੱਚ ਸਮਾਂ ਕੱਟਣਾ ਪਿਆ। ਆ ਜਿਹੜੇ ਚੰਦ ਵਿਊਜ਼ ਦੀ ਖਾਤਰ ਟੁੱਕੜ ਟੁੱਕੜ ਚੈਨਲਾਂ ਵਾਲੇ, ਮੈਂ ਕਹੂੰਗਾ, ਤੁਰੇ ਫਿਰਦੇ ਨੇ ਚੱਕ ਕੇ ਆਪਣੇ ਫੋਨ ਤੇ ਆ ਕੈਮਰੇ ਕੂਮਰੇ ਜੇ, ਥੋੜਾ ਆਪਣੀ ਜ਼ਮੀਰ ਨੂੰ ਜਗਾਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸਿੱਖੀ ਦੀ ਢਾਹ ਲਾਉਣ ਵਿੱਚ ਤੁਹਾਡੀ ਕਿੰਨੀ ਵੱਡੀ ਜ਼ਿੰਮੇਵਾਰੀ ਬਣੀ ਹੋਈ ਹੈ। ਚੜ੍ਹਦੀ ਕਲਾ ਵਾਸਤੇ ਨਹੀਂ, ਸਿੱਖੀ ਨੂੰ ਢਾਹ ਲਾਉਣ ਵਿੱਚ, ਕਿਉਂਕਿ ਤੁਸੀਂ ਉਹ ਚੀਜ਼ ਪਰੋਸਣ ਡਏ ਹੋ ਜਿਹੜੀ ਚੀਜ਼ ਗੁਣ ਵਾਲੀ ਨਹੀਂ ਹੈ। ਗੁਣ ਵਾਲੇ ਬੰਦੇ ਜਿਹੜੇ ਹਨ ਉਹ ਵਿਚਾਰੇ ਏਦਾਂ ਹੀ ਤੁਰੇ ਫਿਰਦੇ।